ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪਾਂ ਇਤਿਹਾਸ ਦੇ ਨਾਲ ਜੁੜੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਵੇਲੇ ਇੱਕ ਸਿੱਖ ਭਾਈ ਪਾਰੋ ਜੁਲਕਾ ਜੀ ਦੀ ਸਾਖੀ ਹੈ, ਜਿਨ੍ਹਾਂ ਨੂੰ ਧੰਨ ਸ੍ਰੀ ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਜੀ ਪਰਮਹੰਸ ਕਹਿੰਦੇ ਨੇ। ਪਾਰੋ ਜੁਲਕਾ ਪਰਮਹੰਸ ਪੂਰੇ ਸਤਿਗੁਰੂ ਕਿਰਪਾ ਧਾਰੀ। ਭਾਈ ਪਾਰੋ ਜੀ ਡੱਲਾ ਨਗਰ ਸੁਲਤਾਨਪੁਰ ਦੇ ਨਜ਼ਦੀਕ ਦੇ ਰਹਿਣ ਵਾਲੇ ਨੇ। ਗੁਰੂ ਸਾਹਿਬ ਜੀ ਦੇ ਦਰਸ਼ਨੀ ਤੇ ਪ੍ਰੇਮ ਭਾਲੇ ਸਿੱਖ ਨੇ। ਗੁਰੂ ਸਾਹਿਬ ਜੀ ਦੀ ਨਿਤ ਦੀ ਸੰਗਤ ਕਾਰਨ ਉਹਨਾਂ ਨੂੰ ਪੂਰਨ ਗਿਆਨ ਦੀ ਪ੍ਰਾਪਤੀ ਹੋਈ। ਇੱਕ ਵਾਰ ਭਾਈ ਪਾਰੋ ਨੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਪੁੱਛਿਆ ਕਿ ਸਿੱਖ ਪਰਮਹੰਸ ਕਿਸ ਤਰ੍ਹਾਂ ਹੋ ਸਕਦਾ ਹੈ? ਗੁਰੂ ਸਾਹਿਬ ਆਖਣ ਲੱਗੇ, ਜਦ ਦੁੱਧ ਨੂੰ ਹੰਸ ਅੱਗੇ ਰੱਖੀਦਾ ਹੈ ਤਾਂ ਉਸ ਦੀ ਚੁੰਝ ਖੱਟੀ ਹੋਣ ਕਾਰਨ ਦੁੱਧ ਦੀਆਂ ਫੁੱਟੀਆਂ ਅੱਡ ਕਰ ਦਿੰਦਾ ਹੈ, ਪਾਣੀ ਵੱਖਰਾ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਮਨੁੱਖ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਵਸਾ ਕੇ ਪ੍ਰਭੂ ਸਿਮਰਨ ਕਰਦੇ ਨੇ, ਉਹਨਾਂ ਦੀ ਬੁੱਧੀ ਵਿੱਚ ਸਚਿਆਰ ਆਣ ਪ੍ਰਾਪਤ ਹੋ ਜਾਂਦਾ ਹੈ। ਪਰਮੇਸ਼ਰ ਹੰਸ ਦੀ ਚੁੰਝ ਵਾਂਗ ਉਹਨਾਂ ਦੀ ਸੋਝੀ ਬਣਾ ਦਿੰਦਾ ਹੈ। ਮਨੁੱਖ ਗੁਰੂ ਦਾ ਸਿੱਖ ਬਣ ਕੇ ਦੇਹ ਤੇ ਆਤਮਾ ਜੋ ਇਕੱਠੇ ਭਾਸਦੇ ਨੇ, ਉਹਨਾਂ ਦੀ ਅਸਲੀਅਤ ਦਾ ਜਾਣਕਾਰ ਹੋ ਜਾਂਦਾ ਹੈ। ਦੇਹ ਅਨਿੱਤ ਨਾਸ਼ਵਾਨ ਹੈ, ਪਰ ਆਤਮਾ ਸਤ ਚੇਤੰਨ ਤੇ ਆਨੰਦ ਰੂਪ ਵਿੱਚ ਵਿਚਰਦੀ ਹੈ। ਪਰਮਹੰਸ ਮਨੁੱਖ ਉਹੀ ਹੈ ਜੋ ਆਪਣੇ ਆਪ ਨੂੰ ਸਰੀਰ ਤੋਂ ਭਿੰਨ ਜਾਣੇ। ਜੋ ਆਪਣੇ ਆਪ ਨੂੰ ਸਰੀਰ ਤੋਂ ਭਿੰਨ ਜਾਣੇਗਾ, ਉਹ ਇਸ ਸਰੀਰ ਦੇ ਰਸਾਂ ਲਈ ਕੋਈ ਵੀ ਕਿਸੇ ਤਰ੍ਹਾਂ ਦਾ ਪਾਪ ਨਹੀਂ ਕਰੇਗਾ। ਪਰਮਹੰਸ ਮਨੁੱਖ ਦੁੱਖ ਸੁੱਖ ਦਾ ਸੋਗ ਅਰਖ ਨਹੀਂ ਕਰਦਾ। ਦੁਨੀਆ ਨਾਲ ਉਹਦਾ ਵਰਤਨ ਭਾਵੇਂ ਆਮ ਵਾਂਗ ਰਹੇਗਾ, ਪਰ ਫਿਰ ਵੀ ਜਗਤ ਨੂੰ ਉਸਨੇ ਸੁਪਨੇ ਵਿੱਚ ਹੀ ਜਾਣਨਗੇ ਤੇ ਮਨ ਸਤਿਗੁਰਾਂ ਦੇ ਚਰਨਾਂ ਵਿੱਚ ਰੱਖ ਕੇ ਜ਼ਿੰਦਗੀ ਜੀਵਣਗੇ। ਭਾਈ ਪਾਰੋ ਜੀ ਦਾ ਨਿੱਤ ਦਾ ਨੇਮ ਸੀ, ਉਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨਾਂ ਨੂੰ ਘੋੜੇ ਤੇ ਚੜ੍ਹ ਕੇ ਆਉਂਦੇ ਸਨ, ਭਾਵੇਂ ਝੱਖੜ ਤੂਫਾਨ ਹੋਵੇ, ਆਮ ਦਿਨ। ਪਰ ਭਾਈ ਪਾਰੋ ਨੇ ਪਾਠ ਕਰਦਿਆਂ ਹੀ ਦਰਿਆ ਪਾਰ ਕਰਨਾ। ਕਹਿੰਦੇ ਨੇ, ਐਸਾ ਇੱਕ ਮਨ ਚਿੱਤ ਹੋ ਪਾਠ ਕਰਦੇ, ਰਾਹ ਦੇ ਪਸ਼ੂ ਪੰਛੀ ਇੱਕਦਮ ਚੁੱਪ ਹੋ ਕੇ ਬਹਿ ਜਾਂਦੇ। ਇੱਕ ਵਾਰ ਭਾਈ ਜੀ ਗੁਰੂ ਦਰਸ਼ਨਾਂ ਨੂੰ ਗੋਇੰਦਵਾਲ ਵਿਖੇ ਆ ਰਹੇ ਸਨ ਕਿ ਕੀ ਡਿੱਠਾ ਹੈ, ਬਿਆਸ ਵਿੱਚ ਹੜ੍ਹ ਆਇਆ ਹੋਇਆ ਹੈ। ਬਿਆਸ ਦੇ ਕਿਨਾਰੇ ਜਲੰਧਰ ਦਾ ਨਵਾਬ ਅਬਦੁੱਲਾ ਆਪਣੀਆਂ ਫੌਜਾਂ ਸਮੇਤ ਖੜ੍ਹਾ ਹੜ੍ਹ ਵਿੱਚ ਠਿੱਲ ਪੈਣ ਦੀ ਉਡੀਕ ਕਰ ਰਿਹਾ ਹੈ। ਨਵਾਬ ਇਹ ਵੇਖ ਹੈਰਾਨ ਹੋ ਗਿਆ। ਭਾਈ ਜੀ ਆਏ ਤੇ ਉੱਚੀ ਸਤਿਗੁਰੂ ਦਾ ਨਾਂ ਲੈ ਕੇ ਘੋੜਾ ਪਾਣੀ ਦੇ ਵਿੱਚ ਠੇਲ੍ਹ ਦਿੱਤਾ ਹੈ। ਦਰਸ਼ਨ ਕਰਕੇ ਜਦ ਵਾਪਸ ਮੁੜੇ, ਨਵਾਬ ਨੇ ਰੋਕ ਲਿਆ, ਐਸਾ ਕਿਹੜਾ ਗੁਰੂ ਆ ਜਿਸ ਦੇ ਦਰਸ਼ਨਾਂ ਦੀ ਤਾਂਘ ਤੁਹਾਨੂੰ ਕੁਝ ਪਲ ਵੀ ਨਾ ਰੋਕ ਸਕੀ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਇਆ? ਭਾਈ ਪਾਰੋ ਨੇ ਦੱਸਿਆ, ਮੇਰਾ ਗੁਰੂ, ਗੁਰੂ ਅਮਰਦਾਸ, ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਉੱਤੇ ਬੈਠੇ ਨੇ, ਗੁਰੂ ਨਾਨਕ ਦੇਵ ਦੀ ਹੀ ਜੋਤ ਨੇ। ਅਬਦੁੱਲਾ ਨੇ ਦਰਸ਼ਨਾਂ ਦੀ ਤਾਂਘ ਜਤਾਈ। ਭਾਈ ਜੀ ਨੇ ਕਿਹਾ, ਲਸ਼ਕਰ ਨਾਲ ਲੈ ਕੇ ਤੂੰ ਕੀ ਦਰਸ਼ਨ ਕਰੇਂਗਾ? ਉਹ ਨਿਮਾਣਿਆਂ ਦਾ ਗੁਰੂ ਹੈ, ਨਿਮਾਣੇ ਹੋ ਕੇ ਚੱਲ, ਜੇ ਮਨਜ਼ੂਰ ਹੈ ਤਾਂ ਮੇਰੇ ਸੰਗ ਹੁਣੇ ਚੱਲ। ਅਬਦੁੱਲੇ ਨੇ ਉਸੇ ਸਮੇਂ ਆਪਣੇ ਪੁੱਤਰ ਨੂੰ ਲਸ਼ਕਰ ਦੀ ਸੌਂਪਣੀ ਕਰਕੇ ਗੁਰੂ ਵੱਲ ਨੂੰ ਦੌੜਿਆ ਤੇ ਗੁਰੂ ਚਰਨਾਂ ਵਿੱਚ ਜਾ ਢੱਠਾ। ਦਰਸ਼ਨ ਕਰਕੇ ਐਸੀ ਲਗਨ ਲੱਗੀ ਕਿ ਗੁਰੂ ਵਾਲਾ ਬਣ ਗਿਆ। ਗੁਰੂ ਕੋਲ ਰਹਿ ਕੇ ਨਾਂ ਅੱਲਾ ਯਾਰ ਪੈ ਗਿਆ, ਜੋ ਬਾਅਦ ਵਿੱਚ ਕਈ ਸਿੱਖ ਅੱਲਾ ਸ਼ਾਹ ਵੀ ਕਹਿਣ ਲੱਗ ਪਏ। ਗੁਰੂ ਜੀ ਨੇ ਇਸ ਅੱਲਾ ਯਾਰ ਖਾਨ ਨੂੰ ਪਿੱਛੋਂ ਮੰਜੀ ਬਖਸ਼ਿਸ਼ ਕੀਤੀ। ਭਾਈ ਪਾਰੋ ਜੀ ਦੀ ਕੁਲ ਵਿੱਚੋਂ ਭਾਈ ਨਰਾਇਣ ਦਾਸ ਜੀ ਹੋਏ, ਜਿਨ੍ਹਾਂ ਨੇ ਆਪਣੀ ਬੱਚੀ ਦਮੋਦਰੀ ਦਾ ਰਿਸ਼ਤਾ ਸੰਗਤ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਜੀ ਨਾਲ ਕਰਨ ਦੀ ਅਰਜ਼ੋਈ ਕੀਤੀ। ਸਤਿਗੁਰੂ ਨੇ ਪ੍ਰਵਾਨ ਕੀਤੀ।
ਪਾਰੋ ਜੀ ਵਾਂਗੂ ਬੜੇ ਨੇਕ, ਬੜੇ ਵਧੀਆ ਸੁਭਾਅ ਦੇ ਕਾਬਲ ਦੇ ਰਹਿਣ ਵਾਲੇ ਭਾਈ ਸਾਧ ਜੀ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਨੂੰ ਸਮਰਪਿਤ ਪਰਪੱਕ ਸਨ। ਉਹਨਾਂ ਦੀ ਆਪ ਜੀ ਦੇ ਨਾਲ ਹਿਸਟਰੀ ਸਾਂਝੀ ਕਰੀਏ, ਕਿਸ ਤਰੀਕੇ ਦੇ ਨਾਲ ਗੁਰੂ ਦੇ ਹੁਕਮ ਪਾਲਣ ਕਰਕੇ ਘੋੜਾ ਖਰੀਦਣ ਗਏ ਨੇ ਕਾਬਲ ਤੋਂ ਚੱਲ ਕੇ ਇਰਾਕ ਨੂੰ। ਪੁੱਤਰ ਦੀ ਮੌਤ ਤੇ ਵੀ ਵਾਪਸ ਨਹੀਂ ਮੁੜਦੇ। ਜੋ ਭੈਣ ਭਾਈ ਸਾਹਿਬ ਦੇ ਘਰੋਂ ਆ, ਉਹ ਵੀ ਬੜੀ ਕਿਰਪਾ ਦ੍ਰਿਸ਼ਟੀ ਦੇ ਨਾਲ ਸਤਿਗੁਰੂ ਦੀ ਸੇਵਾ ਵਿੱਚ ਪਰਪੱਕ ਹੈ। ਪੁੱਤਰ ਦੀ ਮੌਤ ਦੇ ਉੱਤੇ ਵੀ ਅੱਥਰੂ ਨਹੀਂ ਵਹਾਇਆ, ਪੁੱਤਰ ਦੀ ਸਾਂਭ ਸੰਭਾਲ ਕੀਤੀ। ਔਰ ਜਦੋਂ ਘੋੜਾ ਲੈ ਕੇ ਭਾਈ ਸਾਹਿਬ ਜੀ ਆਏ, ਸਤਿਗੁਰਾਂ ਨੇ ਬੜੀਆਂ ਬੜੀਆਂ ਵੱਡੀਆਂ ਬਖਸ਼ਿਸ਼ਾਂ ਕਰਕੇ ਨਿਹਾਲ ਨਿਹਾਲ ਕੀਤਾ। ਇਹ ਨੇ ਦੋ ਗੁਰਸਿੱਖ ਭਾਈ ਪਾਰੋ ਜੀ ਜੁਲਕਾ ਅਤੇ ਭਾਈ ਸਾਧ ਜੀ ਨਿਮਰਤਾ ਦੇ ਪੁੰਜ, ਜਿਨ੍ਹਾਂ ਦਾ ਗੁਰੂ ਦੇ ਨਾਲ ਅਥਾਹ ਪਿਆਰ ਵਿਖਾਇਆ ਉਹਨਾਂ ਨੇ, ਕਿਸ ਤਰ੍ਹਾਂ ਸ਼ਰਧਾ ਦੇ ਨਾਲ ਹੁਕਮ ਮੰਨ ਕੇ ਸਤਿਗੁਰੂ ਦੀ ਕਿਰਪਾ ਦ੍ਰਿਸ਼ਟੀ ਪ੍ਰਾਪਤ ਕੀਤੀ ਜਾਂਦੀ ਹੈ। ਆਓ ਭਾਈ ਸਾਹਿਬ ਜੀ ਦਾ ਜੀਵਨ ਵੀ ਆਪਾਂ ਆਪ ਜੀ ਦੇ ਨਾਲ ਸਾਂਝਾ ਕਰ ਲਈਏ। ਆਓ ਜੀ ਗੁਰਸਿੱਖੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਛੇਵੇਂ ਪਾਤਸ਼ਾਹ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਸਿੱਖੀ ਦਾ ਪ੍ਰਚਾਰ ਜੋ ਕਿ ਚੱਲ ਰਿਹਾ ਸੀ, ਇਸ ਨੂੰ ਅੱਗੇ ਚਲਾਇਆ। ਭਾਈ ਗੁਰਦਾਸ ਜੀ ਦੇ ਕਥਨ ਹੈ, ਸਿੱਖ ਸਥਾਨ ਸਭ ਜਗਤ ਕੇ, ਨਾਨਕ ਆਦਿ ਮਤੇ ਜੋ ਕੀਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਲਾਈ ਹੋਈ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਗੁਰੂ ਅੰਗਦ ਦੇਵ ਜੀ ਨੇ ਟੇਕੇ, ਗੁਰੂ ਅਮਰਦਾਸ ਜੀ ਨੇ ਮੰਜੀਆਂ ਸਥਾਪ ਕੇ, ਗੁਰੂ ਰਾਮਦਾਸ ਜੀ ਨੇ ਵਿਦਵਾਨ ਮਸੰਦ ਭੇਜ ਕੇ, ਗੁਰੂ ਅਰਜਨ ਦੇਵ ਜੀ ਨੇ ਆਪ ਜਾ ਕੇ ਸਿੱਖੀ ਫੈਲਾਈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਸਿੱਖੀ ਫੈਲਾਉਣ ਤੇ ਬੜੇ ਜ਼ੋਰ ਸ਼ੋਰ ਨਾਲ ਕੰਮ ਕੀਤਾ। ਗੁਰੂ ਜੀ ਦੇ ਸਿੱਖ ਜਿਸ ਸਥਾਨ ਤੇ ਵੀ ਬੈਠਦੇ ਸਨ, ਗੁਰੂ ਦੇ ਕਹੇ ਅਨੁਸਾਰ ਹੀ ਕਾਰਜ ਕਰਦੇ ਸਨ। ਜੋ ਗੁਰ ਕਹੇ ਸੋਈ ਭਲ ਮਾਨੋ। ਸੇਵਾ ਟਹਿਲ ਵਿੱਚ ਰਤਾ ਭਰ ਕਸਰ ਨਹੀਂ ਛੱਡਦੇ। ਬੜੀ ਸ਼ਰਧਾ ਦੇ ਨਾਲ ਵਾਹਿਗੁਰੂ ਦਾ ਨਾਮ ਲੈਂਦੇ ਤੇ ਹਰ ਇੱਕ ਨਾਲ ਮਿੱਠੇ ਬਚਨ ਬੋਲਦੇ, ਸਭ ਕੁਝ ਵਾਹਿਗੁਰੂ ਦਾ ਦਿੱਤਾ ਮੰਨਦੇ, ਪੁੱਤਰ, ਦੌਲਤ, ਘਰ-ਬਾਰ ਸਭ ਕੁਝ ਵਾਹਿਗੁਰੂ ਦਾ ਸਮਝਦੇ, ਹਉਮੈ ਨੂੰ ਤਿਆਗ ਕਰਕੇ ਲੰਗਰ ਪ੍ਰਥਾ ਨੂੰ ਪੂਰੇ ਜ਼ੋਰਾਂ ਸ਼ੋਰਾਂ ਨਾਲ ਚਲਾਉਂਦੇ। ਐਸੇ ਸਿੱਖ ਮਿਸਾਲ ਰੂਪ ਹਨ, ਅੱਜ ਵੀ ਅਗਵਾਈ ਕਰ ਰਹੇ ਹਨ, ਜਿਨ੍ਹਾਂ ਗੁਰੂ ਦੇ ਕਹੇ ਵਚਨਾਂ ਦੀ ਪਾਲਣਾ ਆਪਣੇ ਘਰ ਪੁੱਤਰ ਤੋਂ ਵੱਧ ਚੜ੍ਹ ਕੇ ਕੀਤੀ ਅਤੇ ਐਸੇ ਗੁਰਸਿੱਖਾਂ ਤੋਂ ਗੁਰੂ ਵੀ ਬਲਿਹਾਰੀ ਜਾਂਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਕਾਬਲ ਵਿੱਚ ਸਿੱਖ ਧਰਮ ਦਾ ਬਹੁਤ ਪ੍ਰਚਾਰ ਹੋਇਆ। ਇਸ ਸ਼ਹਿਰ ਵਿੱਚ ਕਈ ਸਿੱਖ ਧਰਮਸ਼ਾਲਾ ਬਣੀਆਂ। ਇਸੇ ਕਾਬਲ ਸ਼ਹਿਰ ਦੇ ਭਾਈ ਸਾਧ ਸਿੰਘ ਜੀ ਰਹਿਣ ਵਾਲੇ ਸਨ। ਭਾਈ ਸਾਧ ਸਿੰਘ ਜੀ ਦਾ ਜ਼ਿਕਰ ਮੋਹਸਨ ਫਾਨੀ ਨੇ ਵੀ ਕੀਤਾ ਹੈ। ਗੁਰੂ ਜੀ ਦੇ ਹੁਕਮ ਨੂੰ ਹਮੇਸ਼ਾ ਫੁੱਲ ਚਾੜ੍ਹਨ ਲਈ ਤਤਪਰ ਰਹਿੰਦੇ ਸਨ। ਗੁਰੂ ਜੀ ਦੇ ਹੁਕਮ ਅੱਗੇ ਸਿਰ ਝੁਕਾਈ ਰੱਖਿਆ, ਕਦੇ ਮੋੜਿਆ ਨਹੀਂ, ਪ੍ਰਵਾਨ ਚੜ੍ਹਾਇਆ। ਭਾਈ ਸਾਹਿਬ ਜੀ ਦੀ ਪਤਨੀ ਨੇ ਵੀ ਭਾਈ ਸਾਹਿਬ ਜੀ ਵਾਲਾ ਸੁਭਾਅ ਪਾਇਆ ਹੋਇਆ ਸੀ। ਭਾਈ ਸਾਹਿਬ ਜੀ ਦੀ ਧਰਮ ਪਤਨੀ ਦਾ ਵੀ ਗੁਰੂ ਘਰ ਨਾਲ ਅਥਾਹ ਪਿਆਰ ਸੀ।
ਗੁਰੂ ਘਰ ਦੇ ਵਿੱਚ ਝਾੜੂ ਲਾਉਣਾ, ਬਰਤਨ ਮਾਂਜਣੇ, ਲੰਗਰਾਂ ਵਿੱਚ ਸੇਵਾ ਕਰਨੀ। ਗੁਰੂ ਨੇ ਇਹਨਾਂ ਦੇ ਘਰ ਵਿੱਚ ਇੱਕ ਸੁੰਦਰ ਬੇਟੇ ਦੀ ਦਾਤ ਬਖਸ਼ਿਸ਼ ਕੀਤੀ। ਉਹ ਵੀ ਆਪਣੇ ਮਾਂ-ਬਾਪ ਦੀ ਤਰ੍ਹਾਂ ਬੜਾ ਪਰਉਪਕਾਰੀ ਅਤੇ ਸਿੱਖ ਧਰਮ ਵਿੱਚ ਵਿਸ਼ਵਾਸ ਰੱਖਣ ਵਾਲਾ ਸੀ। ਅਸਲ ਵਿੱਚ ਸਾਰਾ ਪਰਿਵਾਰ ਰੱਬ ਤੋਂ ਡਰਨ ਵਾਲਾ ਤੇ ਗੁਰੂ ਘਰ ਨਾਲ ਅਥਾਹ ਪਿਆਰ ਰੱਖਣ ਵਾਲਾ ਸੀ। ਸਾਰੇ ਪਰਿਵਾਰ ਉੱਤੇ ਗੁਰੂ ਜੀ ਦੀ ਮਿਹਰ ਸੀ। ਹਰ ਆਏ ਗਏ ਦੀ ਗੁਰੂ ਜੀ ਦਾ ਸਿੱਖ ਜਾਣ ਬੜੀ ਸ਼ਰਧਾ ਨਾਲ ਸੇਵਾ ਕਰਦੇ। ਗੁਰੂ ਜੀ ਦੀ ਬਾਣੀ ਦਾ ਪਾਠ ਹਮੇਸ਼ਾ ਕਰਦੇ ਰਹਿੰਦੇ। ਚਾਹੇ ਘਰ ਵਿੱਚ ਗੁਰੂ ਦਾ ਦਿੱਤਾ ਸਭ ਕੁਝ ਸੀ, ਪਰ ਦੌਲਤ ਦਾ ਵੱਡਾ ਹਿੱਸਾ ਆਏ ਗਏ ਤੇ ਖਰਚ ਕਰਦੇ। ਗੁਰੂ ਦੀ ਦਿੱਤੀ ਦੌਲਤ ਨੂੰ ਗੁਰੂ ਜੀ ਦੀ ਸਮਝ ਕੇ ਸਿੱਖਾਂ ਨੂੰ ਛਕਾਉਂਦੇ, ਲੰਗਰ ਪ੍ਰਸ਼ਾਦਾ ਛਕਾਉਂਦੇ, ਟਹਿਲ ਸੇਵਾ ਕਰਦੇ। ਹੱਥੀਂ ਘਰ ਵਾਲੀ ਪ੍ਰਸ਼ਾਦਾ ਤਿਆਰ ਕਰਦੀ, ਬੇਟਾ ਤੇ ਸਾਧ ਜੀ ਆਏ ਨੂੰ ਖਵਾ ਕੇ ਖੁਸ਼ ਹੁੰਦੇ। ਘਰ ਬੈਕੁੰਠ ਸੀ, ਸੱਚਖੰਡ ਬਣਿਆ ਹੋਇਆ ਸੀ। ਐਸਾ ਕੁਝ ਹੁੰਦਿਆਂ ਹੋਇਆਂ ਹੰਕਾਰ ਨੇੜੇ ਨਹੀਂ ਸੀ ਫੜਕਦਾ। ਹਰ ਰੋਜ਼ ਸ਼ਾਮ ਨੂੰ ਦੀਵਾਨ ਉਹਨਾਂ ਦੇ ਘਰ ਵਿੱਚ ਹੁੰਦਾ। ਗੱਲ ਕੀ ਕਿ ਘਰ ਨੂੰ ਹੀ ਧਰਮਸ਼ਾਲ ਬਣਾਈ ਬੈਠੇ ਸਨ। ਇੱਕ ਦਿਨ ਦੀਵਾਨ ਦੀ ਸਮਾਪਤੀ ਉਪਰੰਤ ਸੰਗਤ ਨੂੰ ਵਿਦਿਆ ਕਰ ਰਹੇ ਸੀ। ਅਚਾਨਕ ਇੱਕ ਸਿੱਖ ਸੇਵਕ ਘਰ ਪੁੱਛਦੇ ਆਏ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸੁਨੇਹਾ ਲੈ ਕੇ ਆਏ। ਅੰਮ੍ਰਿਤਸਰ ਤੋਂ ਆਗਿਆ ਸੁਣ ਘਰ ਵਿੱਚ ਸਭ ਨੂੰ ਬੜਾ ਚਾਅ ਚੜ੍ਹਿਆ। ਲੋਕੀ ਦੇਖ ਕੇ ਹੈਰਾਨ ਰਹਿ ਗਏ ਕਿ ਕਿਸ ਤਰ੍ਹਾਂ ਭਾਈ ਸਾਹਿਬ ਜੀ ਬਿਨਾਂ ਕੁਝ ਪੁੱਛੇ ਉਹਨਾਂ ਦੀ ਸੇਵਾ ਵਿੱਚ ਜੁਟ ਗਏ ਨੇ। ਬਸ ਇੰਨਾ ਉਹਨਾਂ ਜਾਣਿਆ ਕਿ ਇਹ ਸਿੱਖ ਜਿਹੜੇ ਆਏ ਨੇ, ਇਹ ਗੁਰੂ ਦਾ ਰੂਪ ਨੇ। ਮੋਹਸਨ ਫਾਨੀ ਲਿਖਦਾ ਹੈ ਕਿ ਗੁਰੂ ਦਾ ਨਾਂ ਲੈ ਕੇ ਕੋਈ ਵੀ ਆਵੇ, ਸਿੱਖ ਘਰ ਦੇ ਦਰਵਾਜ਼ੇ ਸਿੱਖ ਖੋਲ੍ਹ ਦਿੰਦੇ ਨੇ। ਆਏ ਸਿੱਖਾਂ ਨੇ ਸੁਨੇਹਾ ਦਿੱਤਾ, ਸਾਧ ਜੀ ਨੂੰ ਆਖਣ ਲੱਗੇ, ਇਹ ਤਾਂ ਸਾਡੇ ਧੰਨ ਭਾਗ ਨੇ, ਸਾਡੇ ਵਰਗੇ ਪਾਪੀਆਂ ਨੂੰ ਗੁਰੂ ਜੀ ਨੇ ਯਾਦ ਕੀਤਾ ਹੈ ਤੇ ਇਸ ਤੋਂ ਵੱਡਾ ਹੋਰ ਕਰਮ ਹੋ ਕੀ ਸਕਦਾ ਹੈ। ਇਹ ਬਚਨ ਸਨ ਭਾਈ ਸਾਹਿਬ ਜੀ ਦੇ। ਬੜੇ ਆਦਰ ਮਾਣ ਨਾਲ ਉਹ ਸਿੱਖ ਨੂੰ ਬਿਠਾਇਆ। ਬੀਬੀ ਪਿਆਰੀ ਪੱਖਾ ਝੱਲਣ ਲੱਗੀ। ਭਾਈ ਸਾਹਿਬ ਜੀ ਨੇ ਪਾਣੀ ਗਰਮ ਕਰਕੇ ਗੁਰੂ ਦੇ ਸੇਵਕ ਦੇ ਪੈਰ ਧੁਆਏ, ਪੈਰ ਦਬਾਏ। ਧੰਨ ਧੰਨ ਗੁਰੂ ਨਾਨਕ ਆਖੀ ਜਾਣ, ਗੁਰੂ ਗੋਬਿੰਦ ਸਿੰਘ ਆਖੀ ਜਾਣ, ਗੁਰੂ ਹਰਗੋਬਿੰਦ ਸਿੰਘ ਜੀ ਆਖੀ ਜਾਣ। ਇੰਨੇ ਵਿੱਚ ਬੀਬੀ ਦੁੱਧ ਦਾ ਭਰਿਆ ਕਟੋਰਾ ਲੈ ਕੇ ਆਈ ਤੇ ਬੜੇ ਹੀ ਆਦਰ ਮਾਣ ਨਾਲ ਪੀਣ ਲਈ ਆਖਣ ਲੱਗੀ। ਇੰਨੀ ਨਿਮਰਤਾ, ਇੰਨਾ ਸਿਦਕ, ਇੰਨਾ ਗੁਰੂ ਦਾ ਵਿਸ਼ਵਾਸ ਦੇਖ ਉਸ ਗੁਰੂ ਸੇਵਕ ਨੂੰ ਆਪਣੇ ਪੈਂਡੇ ਤੇ ਕੋਹ ਭੁੱਲ ਗਏ, ਅੱਖਾਂ ਵਿੱਚ ਸ਼ਰਧਾ ਦੇ ਅੱਥਰੂ ਆ ਗਏ।
ਆਖਣ ਲੱਗਾ, ਭਾਈ ਜੀ, ਤੁਸੀਂ ਇੰਨੀ ਸੇਵਾ ਕੀਤੀ, ਐਸਾ ਕਸ਼ਟ ਉਠਾਇਆ, ਮੈਂ ਤਾਂ ਗੁਰੂ ਦਾ ਕੇਵਲ ਇੱਕ ਨਿਮਾਣਾ ਜਿਹਾ ਸੇਵਕ ਹਾਂ, ਗੁਰੂ ਦਾ ਸੁਨੇਹਾ ਲੈ ਕੇ ਆਇਆ। ਤੁਸੀਂ ਇੰਨੀ ਖਾਤਰ ਕੀਤੀ ਕਿ ਇੱਕ ਸੇਵਕ ਨੂੰ ਸਿਰ ਤੇ ਬਿਠਾਇਆ ਹੈ। ਮੇਰੇ ਕੋਲੋਂ ਪਹਿਲਾਂ ਗੁਰੂ ਦਾ ਸੁਨੇਹਾ ਲੈ ਲਵੋ, ਫਿਰ ਮੈਨੂੰ ਖਾਣ ਪੀਣ ਨੂੰ ਦੇਣਾ। ਇਹ ਸਭ ਕੁਝ ਸੁਣ ਭਾਈ ਸਾਹਿਬ ਜੀ ਨੇ ਕਿਹਾ, ਤੁਸੀਂ ਇਹ ਕਿੰਜ ਜਾਣ ਲਿਆ ਕਿ ਅਸੀਂ ਤੁਹਾਡੀ ਸੇਵਾ ਬਹੁਤ ਕਰ ਰਹੇ ਹਾਂ? ਤੁਸੀਂ ਤਾਂ ਇਹਦੋਂ ਵੱਧ ਦੇ ਹੱਕਦਾਰ ਹੋ। ਜੋ ਸਤਿਗੁਰੂ ਦਾ ਸਿੱਖ ਹੈ, ਸਤਿਗੁਰੂ ਦੇ ਨੇੜੇ ਰਹਿੰਦਾ ਹੈ, ਉਹਦੇ ਤੇ ਵੱਡੇ ਕਰਮ ਨੇ। ਚਾਹੇ ਗੁਰੂ ਸਭ ਦੇ ਅੰਗ ਸੰਗ ਹੈ, ਪਰ ਤੁਸੀਂ ਤਾਂ ਉਹਨਾਂ ਦੇ ਕੋਲ ਹੋ, ਫਿਰ ਤੁਸੀਂ ਆਪਣੇ ਆਪ ਨੂੰ ਨੀਵਾਂ ਕਰੇ। ਸਿੱਖ ਦੀ ਸੇਵਾ ਟਹਿਲ ਕਰਮਾਂ ਨਾਲ ਮਿਲਦੀ ਹੈ, ਕਿਉਂਕਿ ਸਭ ਵਾਹਿਗੁਰੂ ਦੀ ਦਾਤ ਹੈ, ਜੋ ਇਸ ਕਾਰਨ ਸਾਡੀ ਸੇਵਾ ਕਬੂਲ ਕਰਦੇ, ਕੁਝ ਖਾ ਪੀ ਲਓ। ਉਸ ਸੇਵਕ ਨੇ ਧੰਨ ਸਿੱਖੀ, ਧੰਨ ਸਿੱਖੀ ਵਾਹਿਗੁਰੂ ਆਖ ਕੇ ਦੁੱਧ ਦਾ ਕਟੋਰਾ ਪੀਤਾ। ਸੇਵਕ ਨੇ ਦੱਸਿਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਰਾਕ ਤੋਂ ਘੋੜਾ ਲਿਆਉਣ ਲਈ ਆਖਿਆ ਹੈ ਤੇ ਘੋੜੇ ਦੀ ਬੜੀ ਪਰਖ ਸੀ ਭਾਈ ਸਾਹਿਬ ਜੀ ਨੂੰ। ਗੁਰੂ ਜੀ ਦਾ ਹੁਕਮ ਪਾ ਕੇ ਇਰਾਕ ਵੱਲ ਤੁਰ ਪਏ। ਇਸ ਤਰ੍ਹਾਂ ਹੁਕਮ ਦੀ ਪਾਲਣਾ ਕੀਤੀ। ਉਸ ਦਾ ਜ਼ਿਕਰ ਸਾਡੇ ਇਤਿਹਾਸ ਵਿੱਚ ਉਚੇਚੇ ਤੌਰ ਤੇ ਕੀਤਾ ਗਿਆ। ਐਸੀ ਮਿਸਾਲ ਮਿਲਣੀ ਮੁਸ਼ਕਲ ਹੈ। ਉਸੇ ਪਲ ਪਾਲਣਾ ਕੀਤੀ ਤੇ ਘਰਵਾਲੀ ਨੂੰ ਸਿਰਫ ਜਾਣ ਬਾਰੇ ਫੈਸਲਾ ਸੁਣਾਇਆ ਤੇ ਪੁੱਤਰ ਨੂੰ ਗਲ ਨਾਲ ਲਗਾ ਕੇ ਪਿਆਰ ਕੀਤਾ। ਅੱਗੇ ਯਾਤਰਾ ਲੰਮੇਰੀ ਹੁੰਦੀ ਸੀ, ਘਰ ਤੋਂ ਕਾਫੀ ਦਿਨ ਦੂਰ ਰਹਿਣਾ ਹੁੰਦਾ ਸੀ, ਸੁੱਖ ਸਾਂਦ ਘੱਟ ਹੀ ਮਿਲਦੀ ਸੀ, ਪਰ ਸਾਧ ਜੀ ਨੂੰ ਕੁਛ ਸੁਝਿਆ ਨਹੀਂ, ਕੇਵਲ ਗੁਰੂ ਦਾ ਹੁਕਮ ਹੀ ਸੁਣਾਈ ਦਿੰਦਾ ਰਿਹਾ। ਅਜੇ ਥੋੜ੍ਹੀ ਦੂਰ ਹੀ ਇੱਕ ਪੜਾਅ ਹੀ ਗਏ ਸਨ, ਘਰੋਂ ਖਬਰ ਲੈ ਕੇ ਆਦਮੀ ਆ ਗਿਆ ਕਿ ਤੇਰਾ ਪੁੱਤਰ ਸਖਤ ਬਿਮਾਰ ਹੋ ਗਿਆ, ਤੂੰ ਵਾਪਸ ਮੁੜ ਜਾ, ਅਜੇ ਤੂੰ ਘਰ ਤੋਂ ਬਹੁਤੀ ਦੂਰ ਨਹੀਂ, ਲੜਕੇ ਦੀ ਦੇਖਭਾਲ ਕਰ, ਯਾਤਰਾ ਫਿਰ ਆਰੰਭ ਕਰ ਲਵੀਂ। ਇਹ ਸੁਣ ਭਾਈ ਸਾਹਿਬ ਨੇ ਕਿਹਾ, ਭਾਈ, ਮੈਂ ਹੁਣ ਗੁਰੂ ਦੇ ਹੁਕਮ ਵੱਲ ਮੂੰਹ ਕਰਕੇ ਚੱਲ ਪਿਆ ਹਾਂ। ਪੁੱਤਰ ਦੇ ਸਿਰ ਤੇ ਵੀ ਹੁਣ ਵਾਹਿਗੁਰੂ ਦਾ ਹੱਥ ਹੈ, ਸਭ ਗੁਰੂ ਅਨੁਸਾਰ ਹੋਵੇਗਾ। ਜਿੰਨੀ ਉਮਰ ਉਸਦੀ ਹੈ ਉਤਨੀ ਹੀ ਭੋਗਣੀ ਹੈ। ਉਹਦਾ ਤਾਂ ਜਨਮ ਸਫਲ ਹੋ ਗਿਆ, ਕਿਉਂਕਿ ਸਿੱਖਾਂ ਦੇ ਘਰ ਦੇ ਵਿੱਚ ਜਨਮ ਲਿਆ। ਉਹ ਤਾਂ ਗੁਰੂ ਘਰ ਦਾ ਹੀ ਸੇਵਕ ਹੈ, ਅਸੀਂ ਵੀ ਗੁਰੂ ਦੇ ਸੇਵਕ ਹਾਂ, ਉਸ ਅਨੁਸਾਰ ਹੀ ਕਰ ਰਹੇ ਹਾਂ। ਉਸ ਦੀ ਪਾਲਣਾ ਵਾਹਿਗੁਰੂ ਨੇ ਕਰਨੀ ਹੈ, ਜਿਵੇਂ ਉਹ ਜਾਣਦਾ ਤਿਵੇਂ ਕਰੇਗਾ। ਗੁਰੂ ਜੀ ਦੀ ਸੇਵਾ ਕਰਨੀ ਤੇ ਆਪਣਾ ਜੀਵਨ ਸਫਲਾ ਕਰਨਾ। ਸੋ ਜੇ ਉਹ ਮਰ ਗਿਆ, ਘਰ ਵਿੱਚ ਲੱਕੜਾਂ ਬਹੁਤ ਨੇ, ਤੁਸੀਂ ਉਸ ਦਾ ਸੰਸਕਾਰ ਕਰ ਦੇਣਾ। ਮੈਂ ਗੁਰੂ ਦੀ ਕਾਰ ਨਿਭਾਉਣ ਲਈ ਗੁਰੂ ਵੱਲ ਮੂੰਹ ਕਰ ਚੁੱਕਾ ਹਾਂ, ਹੁਣ ਪਿੱਛੇ ਨਹੀਂ ਮੁੜਾਂਗਾ। ਮੋਹਸਨ ਫਾਨੀ ਲਿਖਦਾ ਹੈ ਕਿ ਗੁਰੂ ਤੋਂ ਜਾਨ ਵਾਰਨ ਵਾਲੇ ਐਸੇ ਸਿੱਖ ਤਿਆਰ ਹੋ ਗਏ ਸਨ। ਗੁਰੂ ਦੇ ਹੁਕਮ ਦੀ ਪਾਲਣਾ ਕਰਨਾ ਸਿੱਖਾਂ ਦਾ ਪਹਿਲਾ ਕਰਤੱਵ ਹੋ ਗਿਆ ਸੀ।
ਭਾਈ ਸਾਧ ਜੀ ਘੋੜੇ ਲਿਆ ਕੇ ਹੀ ਘਰ ਮੁੜਨਗੇ। ਭਾਈ ਸਾਧ ਨੇ ਆਪਣੀ ਘਰਵਾਲੀ ਨੂੰ ਸੁਨੇਹਾ ਭੇਜ ਦਿੱਤਾ, ਸਿਦਕ ਨਾ ਛੱਡੀਂ, ਡੋਲੀਂ ਨਾ, ਇਹ ਸਮਾਂ ਹੈ ਗੁਰੂ ਦਾ ਸ਼ੁਕਰ ਕਰਨ ਦਾ। ਬਾਣੀ ਪੜ੍ਹਨੀ, ਕੁਝ ਵੀ ਸਾਡਾ ਨਹੀਂ, ਸਭ ਕੁਝ ਵਾਹਿਗੁਰੂ ਦਾ ਹੈ। ਜਿਹੜੀ ਬੇੜੀ ਇੰਨੀ ਮੁਸ਼ਕਲ ਨਾਲ ਸਮੁੰਦਰ ਵਿੱਚ ਗੁਰੂ ਦੇ ਨਾਮ ਦੁਆਰਾ ਲਿਆਂਦੀ, ਪਾਰ ਤਾਂ ਲੱਗੇਗੀ ਜੇ ਭਾਣਾ ਮੰਨਾਂਗੇ। ਮਮਤਾ ਵਿੱਚ ਪੈ ਕੇ ਕਦੇ ਡੋਬ ਨਾ ਦੇਵੀਂ, ਬੜੇ ਕਸ਼ਟਾਂ ਨਾਲ ਸੰਭਾਲ ਕੇ ਰੱਖੀਂ, ਜਨਮ ਤਾਂ ਹੀ ਸਫਲਾ ਹੋਵੇਗਾ। ਸੱਚਮੁੱਚ ਉਸ ਮਾਤਾ ਦਾ ਸਿਦਕ ਦੇਖਣ ਵਾਲਾ ਸੀ। ਆਪਣੇ ਘਰ ਵਾਲੇ ਦਾ ਬਚਨ ਪਾਲਿਆ ਤੇ ਜਵਾਨ ਪੁੱਤਰ ਦੀ ਮੌਤ ਤੇ ਰੋਈ ਨਾ, ਕੇਵਲ ਸਤਿਗੁਰੂ ਦਾ ਜਾਪ ਕੀਤਾ ਹੈ। ਸਾਰੇ ਸਭ ਦੇਖ ਕੇ ਹੈਰਾਨ ਰਹਿ ਗਏ, ਕਿਉਂਕਿ ਇਹ ਅਦਭੁਤ ਕੌਤਕ ਸੀ। ਮਾਂ ਜਵਾਨ ਪੁੱਤ ਦੀ ਮੌਤ ਤੇ ਰੋਈ ਨਹੀਂ, ਕੇਵਲ ਸ਼ੁਕਰ ਸ਼ੁਕਰ ਕਰੇ ਤੇ ਸਤਿਗੁਰੂ ਦਾ ਨਾਮ ਲਵੇ। ਜੋ ਆਵੇ ਆਖੇ ਰਜ਼ਾ ਨੂੰ ਮਿੱਠਾ ਮੰਨਿਆ ਤੇ ਸਤਿਗੁਰੂ ਦਾ ਸਦਾ ਲਈ ਸਤਿਗੁਰੂ ਸਾਡੇ ਸਹਾਈ ਨੇ। ਤੁਸੀਂ ਤਰ ਗਏ ਹੋ, ਤੁਹਾਡੇ ਜਿਹੇ ਗੁਰੂ ਦੇ ਸੇਵਕ ਕੋਈ ਨਹੀਂ। ਭਾਈ ਸਾਹਿਬ ਜੀ ਜਦ ਘੋੜੇ ਲੈ ਕੇ ਮੁੜੇ, ਉਹਨਾਂ ਨੂੰ ਪੁੱਤਰ ਦੀ ਮੌਤ ਦਾ ਪਤਾ ਲੱਗਿਆ। ਘਰਵਾਲੀ ਨੂੰ ਆਖਿਆ, ਤੁਸੀਂ ਚੰਗੀ ਨਿਭਾਈ, ਨਾਲੇ ਮੇਰੀ ਵੀ ਲਾਜ ਰੱਖੀ। ਗੁਰੂ ਜ਼ਰੂਰ ਹੀ ਆਪਣੇ ਚਰਨਾਂ ਵਿੱਚ ਸਾਨੂੰ ਜਗ੍ਹਾ ਦੇਵੇਗਾ। ਭਾਈ ਸਾਹਿਬ ਜੀ ਨੇ ਉਸੇ ਵਕਤ ਅਰਦਾਸ ਕੀਤੀ, ਸ਼ੁਕਰ ਮਨਾਇਆ, ਕੋਈ ਉੱਚਾ ਨਹੀਂ ਬੋਲੇ, ਸਿਰਫ ਇਹ ਆਖਿਆ, ਤੁਹਾਡੀ ਅਮਾਨਤ ਸਾਂਭੀ ਸੀ ਜੋ ਤੁਹਾਡੇ ਕੋਲ ਪਹੁੰਚ ਗਈ। ਜਦ ਘੋੜੇ ਗੁਰੂ ਜੀ ਨੂੰ ਪਹੁੰਚੇ, ਨਾਲੇ ਭਾਈ ਸਾਹਿਬ ਜੀ ਦੀ ਕਰਨੀ ਦੀ ਖਬਰ ਪਹੁੰਚੀ। ਇਸ ਤਰ੍ਹਾਂ ਗੁਰੂ ਦਾ ਬਚਨ ਤੇ ਸਿਦਕ ਕਾਇਮ ਰੱਖਿਆ। ਗੁਰੂ ਜੀ ਨੇ ਵੀ ਨਿਹਾਲ ਸਿੱਖ ਕਿਹਾ। ਉਹਨਾਂ ਭਾਈ ਸਾਹਿਬ ਜੀ ਬਾਰੇ ਆਖਿਆ, ਦੰਪਤੀ ਸਦਾ ਸੁਖੀ ਰਹਿਣਗੇ, ਦੁੱਖ ਇਹਨਾਂ ਦੇ ਨੇੜੇ ਨਹੀਂ ਆਏਗਾ। ਇਹਨਾਂ ਦੇ ਸਭ 84 ਦੇ ਗੇੜ ਮਿਟ ਗਏ ਨੇ। ਇਹਨਾਂ ਨੇ ਪ੍ਰਤੱਖ ਵਾਹਿਗੁਰੂ ਦੇ ਦਰਸ਼ਨ ਕਰ ਲਏ ਨੇ। ਇਹਨਾਂ ਨੇ ਤੇ ਵਾਹਿਗੁਰੂ ਦੇ ਚਰਨਾਂ ਵਿੱਚ ਅਸਥਾਨ ਪਾ ਲਿਆ ਹੈ। ਵਾਹਿਗੁਰੂ ਅੰਗ ਸੰਗ ਸਹਾਈ,
ਇਹਨਾਂ ਦੇ ਸਿਰ ਤੇ ਸਦਾ ਹੀ ਮਿਹਰ ਭਰਿਆ ਹੱਥ ਰੱਖੇਗਾ। ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ਾਂ ਕਰਕੇ ਨਵਾਜਿਆ। ਪਿਆਰਿਓ, ਐਸੇ ਗੁਰਸਿੱਖ ਲਾਮਿਸਾਲ ਲਾਸਾਨੀ ਕੁਰਬਾਨੀ ਵਾਲੇ ਕਿਤੇ ਕਿਤੇ ਹੀ ਮਿਲਦੇ ਹਨ। ਸਤਿਗੁਰੂ ਦੀ ਸੇਵਾ ਦੇ ਪਰਪੱਕ ਜਿਹੜੇ ਜੁੜੇ ਹੋਏ ਨੇ।